47 ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਭਾਰਤੀ ਟੀਮ ਬਣੀ ਹੈ ਵਿਸ਼ਵ ਚੈਂਪੀਅਨ, ਜਸ਼ਨ ਹੁਣ ਪੂਰਾ ਦੇਸ਼ ਮਨਾਉਂਦਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਵੱਡੇ ਪੱਧਰ ਦਾ ਰਿਕਾਰਡ ਜਿਹੜਾ ਵਾ ਇਹਨਾਂ ਧੀਆਂ ਨੇ ਜਿਹੜਾ ਤੋੜ ਦਿੱਤਾ ਹੈ ਔਰ ਜਿਸ ਤੋਂ ਬਾਅਦ ਵੱਡੇ ਪੱਧਰ ਤੇ ਹੁਣ ਜਸ਼ਨ ਜਿਹੜਾ ਵਾ ਪੂਰਾ ਦੇਸ਼ ਮਨਾਉਂਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਹਰਮਨਪ੍ਰੀਤ ਕੌਰ ਦੀ ਕਪਤਾਨੀ ਦੇ ਵਿੱਚ ਪਹਿਲਾ ਵਰਲਡ ਕੱਪ ਜਿਹੜਾ ਆਪਣੇ ਨਾਂ ਤੇ ਇਹਨਾਂ ਧੀਆਂ ਨੇ ਕੀਤਾ ਹੈ। 47 ਸਾਲਾਂ ਦਾ ਲੰਬਾ ਇੰਤਜ਼ਾਰ ਔਰ ਕਿਤੇ ਨਾ ਕਿਤੇ ਇਹ ਵੱਡਾ ਇਤਿਹਾਸ ਜਿਹੜਾ ਵਾ ਹੁਣ ਇਹਨਾਂ ਦੇ ਵੱਲੋਂ ਰਚਿਆ ਗਿਆ। ਤੇ ਦੱਸ ਦਈਏ ਕਿ 21 ਸਾਲਾ ਸ਼ੇਫਾਲੀ ਵਰਮਾ ਨੇ ਜੋ ਹੈ ਜਿਹੜੀਆਂ ਹੁਣ ਕਾਫੀ ਦੌੜਾਂ ਆਪਣੇ ਨਾਮ ਤੇ ਕੀਤੀਆਂ ਨੇ। ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਦਾ ਰਿਕਾਰਡ ਜਿਹੜਾ ਵਾ ਇਹਨਾਂ ਦੇ ਵੱਲੋਂ ਤੋੜ ਦਿੱਤਾ ਗਿਆ। ਫਾਈਨਲ ਦੇ ਵਿੱਚ ਸਾਊਥ ਅਫਰੀਕਾ ਨੂੰ 52 ਦੌੜਾਂ ਦੇ ਨਾਲ ਇਹਨਾਂ ਦੇ ਵੱਲੋਂ ਹਰਾ ਦਿੱਤਾ ਗਿਆ। ਇਹ ਜਸ਼ਨ ਜਿਹੜਾ ਵਾ ਹੁਣ ਮਨਾਇਆ ਜਾ ਰਿਹਾ ਹੈ। 47 ਸਾਲਾਂ ਬਾਅਦ ਜਿਹੜੀ ਟਰੋਫੀ ਆ ਇਹਨਾਂ ਦੇ ਵੱਲੋਂ ਆਪਣੇ ਨਾਮ ਕੀਤੀ ਗਈ ਹੈ ਔਰ ਨਾਲ ਦੀ ਨਾਲ ਇਹ ਟਰੋਫੀ ਆਪਣੇ ਨਾਮ ਕਰਨ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਮਾਣ ਜਿਹੜਾ ਵਾ ਵਧਾਇਆ ਇਸ ਧੀਆਂ ਨੇ ਆਪਣਾ। ਔਰ ਜਿਸ ਤੋਂ ਬਾਅਦ ਦੱਸ ਦਈਏ ਕਿ ਹਰਮਨਪ੍ਰੀਤ ਕੌਰ ਦੀ ਕਪਤਾਨੀ ਦੇ ਵਿੱਚ ਇਹ ਪਹਿਲਾ ਵਰਲਡ ਕੱਪ ਜਿੱਤਿਆ ਗਿਆ ਹੈ। ਤਾਂ 47 ਸਾਲਾਂ ਦਾ ਲੰਬਾ ਸਫ਼ਰ, ਕਿਤੇ ਨਾ ਕਿਤੇ ਸਬਰ ਜਿਹੜਾ ਸੀਗਾ ਜ਼ਰੂਰ ਸੀਗਾ, ਪਰ ਇਹ ਇੱਕਦਮ ਹੀ ਰਿਕਾਰਡ ਜਿਹੜੇ ਨੇ ਬਣਾ ਦਿੱਤੇ ਗਏ ਨੇ। ਸਾਰੇ ਰਿਕਾਰਡਾਂ ਨੂੰ ਤੋੜਦੇ ਹੋਏ ਇਹਨਾਂ ਭਾਰਤੀ ਟੀਮ ਦੀਆਂ ਜਿਹੜੀਆਂ ਕੁੜੀਆਂ ਨੇ, ਮਹਿਲਾਵਾਂ ਨੇ, ਇਹਨਾਂ ਨੇ ਬਹੁਤ ਵੱਡਾ ਇਤਿਹਾਸ ਜਿਹੜਾ ਰਚ ਦਿੱਤਾ ਹੈ। ਭਾਰਤ ਦੀਆਂ ਧੀਆਂ ਨੇ ਇਤਿਹਾਸ ਰਚਿਆ ਹੈ ਔਰ ਹਰ ਕੋਈ ਇਹਨਾਂ ਧੀਆਂ ਦੀ ਸ਼ਲਾਘਾ ਕਰ ਰਿਹਾ, ਚਰਚਾਵਾਂ ਹੋ ਰਹੀਆਂ ਨੇ ਔਰ ਆਹ ਤਸਵੀਰਾਂ ਵੀ ਕਾਫੀ ਜ਼ਿਆਦਾ ਵਾਇਰਲ ਹੋਈਆਂ ਨੇ। ਤਾਂ ਭਾਰਤ ਦੇ ਲੋਕਾਂ ਦੇ ਲਈ ਮਾਣ ਵਾਲੀ ਗੱਲ ਹੈ, ਇਹਨਾਂ ਧੀਆਂ ਨੇ ਇੰਨੇ ਵੱਡੇ ਪੱਧਰ ਦੇ ਉੱਤੇ ਜੋ ਹੈ ਹੁਣ ਦੂਸਰੇ ਦੇਸ਼ਾਂ ਨੂੰ ਹਰਾ ਕੇ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ ਤੇ ਵੱਡਾ ਕੱਪ ਜੋ ਹੈ ਆਪਣੇ ਨਾਮ ਕੀਤਾ ਹੈ। 47 ਸਾਲਾਂ ਦਾ ਸਫ਼ਰ, 47 ਸਾਲਾਂ ਦਾ ਸਬਰ ਜਿਹੜਾ ਵਾ ਉਹ ਕਿਤੇ ਨਾ ਕਿਤੇ ਜ਼ਰੂਰ ਫਲ ਦਿੱਤਾ ਇਸ ਨੇ ਔਰ ਜਿਸ ਤੋਂ ਬਾਅਦ ਵੱਡਾ ਇਤਿਹਾਸ ਰਚਦੇ ਹੋਏ ਇਹਨਾਂ ਭਾਰਤ ਦੀਆਂ ਧੀਆਂ ਨੇ ਨਾਮ ਜਿਹੜਾ ਵਾ ਭਾਰਤ ਦਾ ਰੌਸ਼ਨ ਕਰ ਦਿੱਤਾ ਹੈ। 47 ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਭਾਰਤੀ ਟੀਮ ਬਣੀ ਹੈ ਵਿਸ਼ਵ ਚੈਂਪੀਅਨ, ਜਸ਼ਨ ਹੁਣ ਪੂਰਾ ਦੇਸ਼ ਮਨਾਉਂਦਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਵੱਡੇ ਪੱਧਰ ਦਾ ਰਿਕਾਰਡ ਜਿਹੜਾ ਵਾ ਇਹਨਾਂ ਧੀਆਂ ਨੇ ਜਿਹੜਾ ਤੋੜ ਦਿੱਤਾ ਹੈ ਔਰ ਜਿਸ ਤੋਂ ਬਾਅਦ ਵੱਡੇ ਪੱਧਰ ਤੇ ਹੁਣ ਜਸ਼ਨ ਜਿਹੜਾ ਵਾ ਪੂਰਾ ਦੇਸ਼ ਮਨਾਉਂਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਹਰਮਨਪ੍ਰੀਤ ਕੌਰ ਦੀ ਕਪਤਾਨੀ ਦੇ ਵਿੱਚ ਪਹਿਲਾ ਵਰਲਡ ਕੱਪ ਜਿਹੜਾ ਆਪਣੇ ਨਾਂ ਤੇ ਇਹਨਾਂ ਧੀਆਂ ਨੇ ਕੀਤਾ ਹੈ। 47 ਸਾਲਾਂ ਦਾ ਲੰਬਾ ਇੰਤਜ਼ਾਰ ਔਰ ਕਿਤੇ ਨਾ ਕਿਤੇ ਇਹ ਵੱਡਾ ਇਤਿਹਾਸ ਜਿਹੜਾ ਵਾ ਹੁਣ ਇਹਨਾਂ ਦੇ ਵੱਲੋਂ ਰਚਿਆ ਗਿਆ। ਤੇ ਦੱਸ ਦਈਏ ਕਿ 21 ਸਾਲਾ ਸ਼ੇਫਾਲੀ ਵਰਮਾ ਨੇ ਜੋ ਹੈ ਜਿਹੜੀਆਂ ਹੁਣ ਕਾਫੀ ਦੌੜਾਂ ਆਪਣੇ ਨਾਮ ਤੇ ਕੀਤੀਆਂ ਨੇ। ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਦਾ ਰਿਕਾਰਡ ਜਿਹੜਾ ਵਾ ਇਹਨਾਂ ਦੇ ਵੱਲੋਂ ਤੋੜ ਦਿੱਤਾ ਗਿਆ। ਫਾਈਨਲ ਦੇ ਵਿੱਚ ਸਾਊਥ ਅਫਰੀਕਾ ਨੂੰ 52 ਦੌੜਾਂ ਦੇ ਨਾਲ ਇਹਨਾਂ ਦੇ ਵੱਲੋਂ ਹਰਾ ਦਿੱਤਾ ਗਿਆ। ਇਹ ਜਸ਼ਨ ਜਿਹੜਾ ਵਾ ਹੁਣ ਮਨਾਇਆ ਜਾ ਰਿਹਾ ਹੈ। 47 ਸਾਲਾਂ ਬਾਅਦ ਜਿਹੜੀ ਟਰੋਫੀ ਆ ਇਹਨਾਂ ਦੇ ਵੱਲੋਂ ਆਪਣੇ ਨਾਮ ਕੀਤੀ ਗਈ ਹੈ ਔਰ ਨਾਲ ਦੀ ਨਾਲ ਇਹ ਟਰੋਫੀ ਆਪਣੇ ਨਾਮ ਕਰਨ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਮਾਣ ਜਿਹੜਾ ਵਾ ਵਧਾਇਆ ਇਸ ਧੀਆਂ ਨੇ ਆਪਣਾ। ਔਰ ਜਿਸ ਤੋਂ ਬਾਅਦ ਦੱਸ ਦਈਏ ਕਿ ਹਰਮਨਪ੍ਰੀਤ ਕੌਰ ਦੀ ਕਪਤਾਨੀ ਦੇ ਵਿੱਚ ਇਹ ਪਹਿਲਾ ਵਰਲਡ ਕੱਪ ਜਿੱਤਿਆ ਗਿਆ ਹੈ। ਤਾਂ 47 ਸਾਲਾਂ ਦਾ ਲੰਬਾ ਸਫ਼ਰ, ਕਿਤੇ ਨਾ ਕਿਤੇ ਸਬਰ ਜਿਹੜਾ ਸੀਗਾ ਜ਼ਰੂਰ ਸੀਗਾ, ਪਰ ਇਹ ਇੱਕਦਮ ਹੀ ਰਿਕਾਰਡ ਜਿਹੜੇ ਨੇ ਬਣਾ ਦਿੱਤੇ ਗਏ ਨੇ। ਸਾਰੇ ਰਿਕਾਰਡਾਂ ਨੂੰ ਤੋੜਦੇ ਹੋਏ ਨਾ ਭਾਰਤੀ ਟੀਮ ਦੀਆਂ ਜਿਹੜੀਆਂ ਕੁੜੀਆਂ ਨੇ, ਮਹਿਲਾਵਾਂ ਨੇ, ਇਹਨਾਂ ਨੇ ਬਹੁਤ ਵੱਡਾ ਇਤਿਹਾਸ ਜਿਹੜਾ ਰਚ ਦਿੱਤਾ ਹੈ। ਭਾਰਤ ਦੀਆਂ ਧੀਆਂ ਨੇ ਇਤਿਹਾਸ ਰਚਿਆ ਹੈ ਔਰ ਹਰ ਕੋਈ ਇਹਨਾਂ ਧੀਆਂ ਦੀ ਸ਼ਲਾਘਾ ਕਰ ਰਿਹਾ, ਚਰਚਾਵਾਂ ਹੋ ਰਹੀਆਂ ਨੇ ਔਰ ਆਹ ਤਸਵੀਰਾਂ ਵੀ ਕਾਫੀ ਜ਼ਿਆਦਾ ਵਾਇਰਲ ਹੋਈਆਂ ਨੇ। ਤਾਂ ਭਾਰਤ ਦੇ ਲੋਕਾਂ ਦੇ ਲਈ ਮਾਣ ਵਾਲੀ ਗੱਲ ਹੈ, ਇਹਨਾਂ ਧੀਆਂ ਨੇ ਇੰਨੇ ਵੱਡੇ ਪੱਧਰ ਦੇ ਉੱਤੇ ਜੋ ਹੈ ਹੁਣ ਦੂਸਰੇ ਦੇਸ਼ਾਂ ਨੂੰ ਹਰਾ ਕੇ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ ਤੇ ਵੱਡਾ ਕੱਪ ਜੋ ਹੈ ਆਪਣੇ ਨਾਮ ਕੀਤਾ ਹੈ। 47 ਸਾਲਾਂ ਦਾ ਸਫ਼ਰ, 47 ਸਾਲਾਂ ਦਾ ਸਬਰ ਜਿਹੜਾ ਵਾ ਉਹ ਕਿਤੇ ਨਾ ਕਿਤੇ ਜ਼ਰੂਰ ਫਲ ਦਿੱਤਾ ਇਸਨੇ ਔਰ ਜਿਸ ਤੋਂ ਬਾਅਦ ਵੱਡਾ ਇਤਿਹਾਸ ਰਚਦੇ ਹੋਏ ਇਹਨਾਂ ਭਾਰਤ ਦੀਆਂ ਧੀਆਂ ਨੇ ਨਾਮ ਜਿਹੜਾ ਵਾ ਭਾਰਤ ਦਾ ਰੌਸ਼ਨ ਕਰ ਦਿੱਤਾ ਹੈ।